ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਹੜੇ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ, ਉਹਨਾਂ ਦੇ ਮਾਤਾ-ਪਿਤਾ ਬੜੇ ਹੀ ਪਰੇਸ਼ਾਨ ਹਨ ਤੇ ਜੇਕਰ ਇਸ ਜਗ੍ਹਾ ਤੇ ਉਹ ਹਲਦੀ ਦੀ ਗੱਠ ਰੱਖ ਦਿੰਦੇ ਹਨ ਤਾਂ ਉਹਨਾਂ ਦੇ ਘਰ ਵਿੱਚ ਕਹਿ ਲਓ ਕਿ ਰਿਸ਼ਤਾ ਆਪ ਚੱਲ ਕੇ ਆਵੇਗਾ, ਉਹਨਾਂ ਦੀ ਇਸ ਪਰੇਸ਼ਾਨੀ ਦਾ ਹੱਲ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਬੱਚਿਆਂ ਤੇ ਬਣ ਜਾਵੇ। ਜਿਸ ਵੀ ਪਰੇਸ਼ਾਨੀ ਦੇ ਵਿੱਚ ਹੋ, ਉਸ ਪਰੇਸ਼ਾਨੀ ਦਾ ਤੁਹਾਨੂੰ ਹੱਲ ਮਿਲ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਇੱਕ ਛੋਟਾ ਜਿਹਾ ਉਪਾਅ ਸਾਂਝਾ ਕਰਨ ਵਾਲੇ ਹਾਂ ਜੀ, ਜੋ ਮਾਤਾ-ਪਿਤਾ ਆਪਣੇ ਬੱਚਿਆਂ ਦੀ ਵਿਆਹ ਸ਼ਾਦੀ ਨੂੰ ਲੈ ਕੇ ਅਕਸਰ ਹੀ ਬੜੇ ਪਰੇਸ਼ਾਨ ਰਹਿੰਦੇ ਹਨ, ਇੱਧਰ ਉੱਧਰ ਸੋਚਾਂ ਵਿਚਾਰਾਂ ਵਿੱਚ ਪਏ ਰਹਿੰਦੇ ਹਨ। ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ। ਤੁਹਾਡੇ ਲਈ ਇੱਕ ਸੌਖਾ ਤੇ ਸਰਲ ਤਰੀਕਾ ਹੈ ਜੋ ਕਿ ਤੁਸੀਂ ਘਰ ਵਿੱਚ ਬੈਠ ਕੇ ਹੀ ਕਰ ਸਕਦੇ ਹੋ। ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਦਰੇ ਵੀ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੋਵੇਗੀ। ਜੇਕਰ ਤੁਸੀਂ ਇਸ ਉਪਾਅ ਨੂੰ ਚੰਗੀ ਤਰ੍ਹਾਂ ਸਮਝ ਕੇ ਕਰ ਲਓਗੇ, ਤੁਹਾਡੇ ਬੱਚਿਆਂ ਦੇ ਵਿਆਹਾਂ ਦੇ ਲਈ ਇਸ ਤਰ੍ਹਾਂ ਦਾ ਵੀ ਰਿਸ਼ਤਾ ਤੁਸੀਂ ਚਾਹੁੰਦੇ ਹੋਵੋਗੇ, ਤੁਹਾਡੇ ਘਰ ਰਿਸ਼ਤਾ ਆਪ ਚੱਲ ਕੇ ਆਵੇਗਾ। ਤੁਹਾਡੇ ਬੱਚਿਆਂ ਦੀ ਵਿਆਹ ਦੀ ਤਾਰੀਖ ਤੈਅ ਹੋ ਜਾਵੇਗੀ। ਜੇਕਰ ਇਸ ਉਪਾਅ ਨੂੰ ਤੁਹਾਡੇ ਬੱਚੇ ਜਿਨ੍ਹਾਂ ਦਾ ਵਿਆਹ ਸ਼ਾਦੀ ਨਹੀਂ ਹੋ ਰਿਹਾ, ਉਹ ਵੀ ਕਰਨਾ ਚਾਹੁੰਦੇ ਹਨ, ਤਾਂ ਉਹ ਵੀ ਇਸ ਉਪਾਅ ਨੂੰ ਬੜੇ ਸੌਖੇ ਤੇ ਸਰਲ ਤਰੀਕੇ ਦੇ ਨਾਲ ਘਰ ਬੈਠਿਆਂ ਹੀ ਕਰ ਸਕਦੇ ਹਨ। ਜੇਕਰ ਤੁਹਾਡੇ ਬੱਚੇ ਇਹ ਉਪਾਅ ਨੂੰ ਨਹੀਂ ਕਰ ਸਕਦੇ, ਤਾਂ ਉਹਨਾਂ ਦੇ ਮਾਤਾ-ਪਿਤਾ ਘਰ ਵਿੱਚ ਬੈਠਿਆਂ ਹੀ ਬੱਚੇ ਦੇ ਵਿਆਹ ਦੇ ਲਈ ਉਪਾਅ ਕਰ ਸਕਦੇ ਹਨ। ਸਾਧ ਸੰਗਤ ਜੀ, ਜਦੋਂ ਤੁਹਾਡੇ ਬੱਚਿਆਂ ਦੀ ਕੁੰਡਲੀ ਦੇ ਵਿੱਚ ਕੁਝ ਗ੍ਰਹਿ ਦੋਸ਼ ਚੱਲ ਰਹੇ ਹੁੰਦੇ ਹਨ, ਉਹਨਾਂ ਦੇ ਚੱਲਣ ਕਰਕੇ ਉਹਨਾਂ ਦੇ ਵਿਆਹ ਵਿੱਚ ਕੋਈ ਰੁਕਾਵਟ ਆ ਰਹੀ ਹੁੰਦੀ ਹੈ, ਉਸ ਰੁਕਾਵਟ ਨੂੰ ਇਸ ਉਪਾਅ ਦੇ ਨਾਲ ਦੂਰ ਕੀਤਾ ਜਾ ਸਕਦਾ ਹੈ। ਇਸ ਉਪਾਅ ਨੂੰ ਕਿੰਨੇ ਦਿਨ ਲਗਾਤਾਰ, ਕਿਸ ਸਮੇਂ, ਕਿਸ ਵਿਧੀ ਦੇ ਨਾਲ ਕਰਨਾ ਹੈ, ਉਹ ਅਸੀਂ ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ ਜੀ। ਇਸ ਲਈ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਕੁਝ ਬੱਚੇ ਐਸੇ ਹੁੰਦੇ ਹਨ ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਪਿੱਤਰ ਦੋਸ਼ ਜਾਂ ਫਿਰ ਗ੍ਰਹਿ ਦੋਸ਼ ਲੱਗੇ ਹੁੰਦੇ ਹਨ, ਜਾਂ ਫਿਰ ਕੁਝ ਬੱਚੇ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਦੀ ਕੁੰਡਲੀ ਵਿੱਚ ਨਜ਼ਰ ਦੋਸ਼ ਹੁੰਦੇ ਹਨ। ਜਿਨ੍ਹਾਂ ਦੀ ਕੁੰਡਲੀ ਵਿੱਚ ਇਹ ਪ੍ਰੋਬਲਮ ਹੁੰਦੀ ਹੈ, ਸਾਧ ਸੰਗਤ ਜੀ, ਉਹਨਾਂ ਦੇ ਘਰ ਵਿੱਚ ਬੱਚਿਆਂ ਦੇ ਰਿਸ਼ਤੇ ਆਉਂਦੇ ਤਾਂ ਹਨ ਪਰ ਨੇਪਰੇ ਨਹੀਂ ਚੜ੍ਹਦੇ। ਪਰ ਇਸ ਤੋਂ ਇਲਾਵਾ ਜੇਕਰ ਰਿਸ਼ਤਾ ਹੋ ਵੀ ਜਾਂਦਾ ਹੈ ਜਾਂ ਬਿਲਕੁਲ ਸਮੇਂ ਤੇ ਆ ਕੇ ਕੁਝ ਇਸ ਤਰ੍ਹਾਂ ਦੀ ਅਣਬਣ ਹੋ ਜਾਂਦੀ ਹੈ ਕਿ ਉਹ ਰਿਸ਼ਤਾ ਟੁੱਟ ਜਾਂਦਾ ਹੈ।
ਜਿਸ ਦੇ ਕਰਕੇ ਉਹਨਾਂ ਬੱਚਿਆਂ ਦੇ ਵਿਆਹ ਦੇ ਸੁਪਨੇ ਮਰ ਜਾਂਦੇ ਹਨ। ਕਈ ਵਾਰ ਸਾਧ ਸੰਗਤ ਜੀ ਇਸ ਤਰ੍ਹਾਂ ਦੇ ਵੀ ਹਾਲਾਤ ਬਣ ਜਾਂਦੇ ਹਨ, ਜਦੋਂ ਸਾਡੇ ਘਰ ਦੇ ਵਿੱਚ ਰਿਸ਼ਤੇ ਆਉਣ ਲਈ ਸ਼ੁਰੂ ਹੁੰਦੇ ਹਨ, ਸਾਰੀ ਗੱਲਬਾਤ ਵੀ ਤੈਅ ਹੋਣ ਤੋਂ ਬਾਅਦ ਇਸ ਤਰ੍ਹਾਂ ਹੁੰਦਾ ਹੈ ਕਿ ਹੁਣ ਸਾਡਾ ਰਿਸ਼ਤਾ ਤੈਅ ਹੋ ਜਾਵੇਗਾ ਤੇ ਵਿਆਹ ਹੋ ਜਾਵੇਗਾ, ਪਰ ਬਿਲਕੁਲ ਸਮੇਂ 'ਤੇ ਆ ਕੇ ਉਹ ਨੈਗੇਟਿਵ ਰਿਜ਼ਲਟ ਕੋਈ ਮਿਲ ਜਾਂਦਾ ਹੈ, ਜਾਂ ਤਾਂ ਮੁੰਡੇ ਦੀ ਕੋਈ ਗੱਲ ਪਤਾ ਲੱਗ ਜਾਂਦੀ ਹੈ ਜਿਸ ਤੋਂ ਕੁੜੀ ਵਾਲੇ ਨਾ ਕਰ ਦਿੰਦੇ ਹਨ, ਤੇ ਜਾਂ ਫਿਰ ਕੁੜੀ ਦੀ ਕੋਈ ਐਸੀ ਗੱਲ ਪਤਾ ਲੱਗ ਜਾਂਦੀ ਹੈ ਕਿ ਮੁੰਡੇ ਵਾਲੇ ਨਾ ਕਰ ਦਿੰਦੇ ਹਨ, ਜਿਸ ਕਰਕੇ ਸਾਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਜੇਕਰ ਤੁਹਾਡੀ ਵੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਚੱਲ ਰਹੀਆਂ ਹਨ, ਤੁਹਾਨੂੰ ਬਿਲਕੁਲ ਵੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਅੱਜ ਜੋ ਅਸੀਂ ਤੁਹਾਨੂੰ ਉਪਾਅ ਦੱਸਣ ਵਾਲੇ ਹਾਂ ਜੀ, ਸਾਡੇ ਦੱਸੇ ਅਨੁਸਾਰ ਜੇਕਰ ਤੁਸੀਂ ਕਰ ਲੈਂਦੇ ਹੋ, ਪਰ ਕਰਨਾ ਇਹ ਉਪਾਅ ਤੁਸੀਂ ਪੂਰੇ ਵਿਸ਼ਵਾਸ ਦੇ ਨਾਲ ਹੈ, ਤੁਹਾਨੂੰ ਇਸ ਦਾ ਰਿਜ਼ਲਟ ਫਿਰ ਜ਼ਰੂਰ ਤੁਰੰਤ ਹੀ ਮਿਲ ਜਾਵੇਗਾ। ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਕਿਹੜੇ ਦਿਨ ਤੇ ਕਿਹੜੇ ਸਮੇਂ ਕਰਨਾ ਹੈ, ਇਹ ਤੁਹਾਨੂੰ ਦੱਸ ਦਿੰਦੇ ਹਾਂ। ਜੇਕਰ ਤੁਸੀਂ ਆਪਣੀ ਲੜਕੀ ਦੇ ਵਿਆਹ ਦੇ ਲਈ ਉਪਾਅ ਕਰਨ ਵਾਲੇ ਹੋ, ਇਸ ਉਪਾਅ ਨੂੰ ਤੁਸੀਂ ਵੀਰਵਾਰ ਵਾਲੇ ਦਿਨ ਕਰਨਾ ਹੈ ਤੇ ਸਵੇਰ ਦੇ ਸਮੇਂ ਹੀ ਕਰਨਾ ਹੈ। ਜੇਕਰ ਤੁਸੀਂ ਲੜਕੇ ਦੇ ਵਿਆਹ ਲਈ ਚਿੰਤਿਤ ਹੋ, ਉਸ ਦੇ ਲਈ ਇਹ ਉਪਾਅ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਸ ਉਪਾਅ ਨੂੰ ਸ਼ੁੱਕਰਵਾਰ ਵਾਲੇ ਦਿਨ ਸਵੇਰ ਦੇ ਸਮੇਂ ਕਰਨਾ ਹੈ। ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ, ਇਹ ਜਿਹੜੇ ਵਾਰ ਹੁੰਦੇ ਹਨ ਇਹ ਵੀ ਬੜੇ ਇੰਪੋਰਟੈਂਟ ਹੁੰਦੇ ਹਨ। ਇਸ ਤੋਂ ਇਲਾਵਾ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ? ਉਹ ਉਪਾਅ ਕਰਨ ਦੇ ਲਈ ਤੁਹਾਡੇ ਕੋਲ 5 ਹਲਦੀ ਦੀਆਂ ਗੰਢਾਂ ਹੋਣੀਆਂ ਚਾਹੀਦੀਆਂ ਹਨ, ਉਹ ਵੀ ਬਿਲਕੁਲ ਸਾਫ਼ ਸੁਥਰੀਆਂ, ਕਾਲੀਆਂ ਨਾ ਹੋਣ। 5 ਹਲਦੀ ਦੀਆਂ ਗੰਢਾਂ ਲੈਣ ਤੋਂ ਬਾਅਦ ਸਾਧ ਸੰਗਤ ਜੀ, ਤੁਸੀਂ ਇੱਕ ਪੀਲੇ ਰੰਗ ਦਾ ਕੱਪੜਾ ਲੈਣਾ ਹੈ ਜਿਹੜਾ ਕਿ ਰੁਮਾਲਕ ਦੇ ਸਾਈਜ਼ ਦਾ ਹੋਵੇ। ਜੇਕਰ ਤੁਸੀਂ ਆਪਣੀ ਲੜਕੀ ਦੇ ਲਈ ਉਪਾਅ ਕਰੋਗੇ ਤਾਂ ਤੁਸੀਂ ਪੀਲੇ ਰੰਗ ਦਾ ਕੱਪੜਾ ਲੈਣਾ ਹੈ। ਜੇਕਰ ਇਸ ਉਪਾਅ ਨੂੰ ਤੁਸੀਂ ਲੜਕੇ ਦੇ ਵਿਆਹ ਲਈ ਕਰ ਰਹੇ ਹੋ ਤਾਂ ਤੁਸੀਂ ਸਫੇਦ ਰੰਗ ਦੇ ਕੱਪੜੇ ਦੇ ਸਾਈਜ਼ ਦਾ ਕੱਪੜਾ ਲੈਣਾ ਹੈ ਜੋ ਕਿ ਰੁਮਾਲ ਦੇ ਸਾਈਜ਼ ਦਾ ਹੋਵੇ। ਇਸ ਤੋਂ ਇਲਾਵਾ ਤੁਸੀਂ ਉਸਦੇ ਕੋਲ ਇੱਕ ਰੈੱਡ ਕਲਰ ਦਾ ਸਕੈਚ ਵੀ ਰੱਖਣਾ ਹੈ, ਜੋ ਕਿ ਉਸਦੇ ਨਾਲ ਤੁਸੀਂ ਇੱਕ ਰੈੱਡ ਕਲਰ ਦੀ ਮੌਲੀ ਵੀ ਹੋਣੀ ਚਾਹੀਦੀ ਹੈ, ਜਿਹੜੀ ਅਸੀਂ ਅਕਸਰ ਹੀ ਹੱਥਾਂ 'ਤੇ ਬੰਨ੍ਹਦੇ ਹਾਂ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡੇ ਕੋਲ ਇੰਨਾ ਸਮਾਨ ਹੋਣਾ ਬੜਾ ਜ਼ਰੂਰੀ ਹੈ। ਇਸ ਉਪਾਅ ਨੂੰ ਜੇਕਰ ਲੜਕੀ ਦੇ ਵਿਆਹ ਲਈ ਕਰੋਗੇ ਤਾਂ ਵੀਰਵਾਰ ਵਾਲੇ ਦਿਨ, ਜੇਕਰ ਲੜਕੇ ਦੇ ਵਿਆਹ ਲਈ ਕਰ ਰਹੇ ਹੋ ਤਾਂ ਸ਼ੁੱਕਰਵਾਰ ਵਾਲੇ ਦਿਨ। ਇੰਨੀ ਤੁਸੀਂ ਸਮੱਗਰੀ ਲੈ ਕੇ ਸਵੇਰ ਦੇ ਸਮੇਂ ਉੱਠਦਿਆਂ ਸਾਰ ਹੀ ਇਸ਼ਨਾਨ ਕਰਕੇ ਸਾਫ਼ ਸੁਥਰੇ ਕੱਪੜੇ ਪਾ ਕੇ ਇਸ ਤੋਂ ਬਾਅਦ ਹੀ ਇਸ ਉਪਾਅ ਦੇ ਕਰਨ ਨੂੰ ਸਾਰਾ ਸਮਾਨ ਜਿਹੜਾ ਲੈਣਾ ਹੈ, ਜਿਹੜਾ ਤੁਸੀਂ ਲਿਆ ਹੋਵੇਗਾ, ਇਸ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਤੁਹਾਡਾ ਪਾਠ ਪੂਜਾ ਵਾਲਾ ਕਮਰਾ ਹੈ ਜਾਂ ਸਥਾਨ ਹੈ, ਉਸ ਸਥਾਨ ਤੇ ਲੈ ਜਾ ਕੇ ਤੁਸੀਂ ਇਸ ਸਮਾਨ ਨੂੰ ਬੈਠ ਜਾਣਾ ਹੈ। ਤੁਹਾਡੇ ਘਰ ਦੇ ਵਿੱਚ ਜੇਕਰ ਕਿਸੇ ਵੀ ਧਾਰਮਿਕ ਸਥਾਨ ਦਾ ਜਲ ਹੋਵੇ, ਉਹ ਵੀ ਤੁਸੀਂ ਥੋੜ੍ਹਾ ਜਿਹਾ ਜਲ ਲੈ ਸਕਦੇ ਹੋ। ਉਸ ਨੂੰ ਤੁਸੀਂ ਜਿਹੜਾ ਸਮਾਨ ਲਿਆ ਹੈ, ਜਿਹੜਾ ਉਪਾਅ ਕਰਨ ਦੇ ਲਈ ਸਮਾਨ ਲਿਆ ਹੈ, ਉਸ ਦੇ ਉੱਪਰ ਉਸੇ ਹੀ ਜਲ ਦਾ ਛੱਟਾ ਮਾਰ ਦੇਣਾ ਹੈ ਤੇ ਆਪਣੇ ਉੱਪਰ ਵੀ ਉਸ ਜਲ ਦਾ ਥੋੜ੍ਹਾ ਜਿਹਾ ਛੱਟਾ ਮਾਰਨਾ ਹੈ। ਇਸ ਤੋਂ ਇਲਾਵਾ ਜੇਕਰ ਸਾਧ ਸੰਗਤ ਜੀ ਤੁਹਾਡੇ ਕਿਸੇ ਧਾਰਮਿਕ ਸਥਾਨ ਦਾ ਜਲ ਨਹੀਂ ਹੈ, ਤਾਂ ਤੁਹਾਡੇ ਘਰ ਦੇ ਵਿੱਚ ਜਿਹੜਾ ਬਿਲਕੁਲ ਸਾਫ਼ ਸੁਥਰਾ ਪਾਣੀ ਹੋਵੇਗਾ, ਉਸ ਦਾ ਵੀ ਛੱਟਾ ਦੇ ਸਕਦੇ ਹੋ। ਇਸ ਤੋਂ ਬਾਅਦ ਸਾਧ ਸੰਗਤ ਜੀ, ਜਿਹੜਾ ਵੀ ਤੁਹਾਡੇ ਘਰ ਵਿੱਚ ਪਾਠ ਪੂਜਾ ਵਾਲਾ ਸਥਾਨ ਹੋਵੇਗਾ, ਉੱਥੇ ਤੁਸੀਂ ਦੇਸੀ ਘਿਓ ਦਾ ਇੱਕ ਦੀਵਾ ਜਗਾ ਦੇਣਾ ਹੈ। ਦੀਵਾ ਜਗਾਉਣ ਤੋਂ ਬਾਅਦ ਵਿੱਚ ਤੁਸੀਂ ਜਦੋਂ ਆਪਣੇ ਪਰਮਾਤਮਾ ਨੂੰ ਯਾਦ ਕਰਨ ਦੇ ਲਈ ਜਿਹੜੇ ਵੀ ਦੇਵੀ ਦੇਵਤੇ ਜਾਂ ਪਰਮਾਤਮਾ ਨੂੰ ਮੰਨਦੇ ਹੋ, ਉਹਨਾਂ ਦੇ ਅੱਗੇ ਤੁਸੀਂ ਆਪਣੀ ਅਰਦਾਸ ਬੇਨਤੀ ਕਰਨੀ ਹੈ। ਜੋ ਤੁਸੀਂ ਉਪਾਅ ਕਰਨ ਜਾ ਰਹੇ ਹੋ ਜਾਂ ਇਹ ਉਪਾਅ ਕਰਦੇ ਸਮੇਂ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਵਿਘਨ ਜਾਂ ਪ੍ਰੋਬਲਮ ਨਾ ਆ ਜਾਵੇ, ਤੁਹਾਡੀ ਜੋ ਵੀ ਇੱਛਾ ਹੈ ਉਹ ਪਰਮਾਤਮਾ ਜੀ ਜਲਦ ਹੀ ਪੂਰੀ ਕਰ ਦੇਣ। ਇਸ ਤਰ੍ਹਾਂ ਸਾਧ ਸੰਗਤ ਜੀ ਅਰਦਾਸ ਬੇਨਤੀ ਕਰਨ ਤੋਂ ਬਾਅਦ ਜੋ ਤੁਸੀਂ ਹਲਦੀ ਦੀਆਂ 5 ਗੰਢਾਂ ਲਈਆਂ ਹਨ, ਉਹਨਾਂ ਵਿੱਚੋਂ ਇੱਕ ਗੰਢ ਤੁਸੀਂ ਲੈਣੀ ਹੈ ਤੇ ਉਸ ਦੇ ਉੱਪਰ ਰੈੱਡ ਕਲਰ ਦੇ ਨਾਲ ਜਿਹੜਾ ਤੁਸੀਂ ਸਕੈਚ ਲਿਆ ਸੀ, ਉਸ ਦੇ ਨਾਲ ਗੰਢ ਦੇ ਉੱਪਰ ਕੀ ਲਿਖਣਾ ਹੈ ਕਿ ਪਿੱਤਰ ਦੋਸ਼। ਬੜੀ ਆਸਾਨੀ ਦੇ ਨਾਲ ਤੁਸੀਂ ਗੰਢ ਦੇ ਉੱਪਰ ਉਸ ਨੂੰ ਲਿਖ ਸਕਦੇ ਹੋ। ਇਸ ਨੂੰ ਲਿਖਣ ਤੋਂ ਬਾਅਦ ਇਸ ਗੰਢ ਨੂੰ ਰੱਖ ਦੇਣਾ ਹੈ। ਦੂਸਰੀ ਗੰਢ ਚੁੱਕਣੀ ਹੈ, ਉਸ ਉੱਪਰ ਵੀ ਲਿਖਣਾ ਹੈ ਕੁੰਡਲੀ ਦੋਸ਼। ਇਸ ਨੂੰ ਲਿਖਣ ਤੋਂ ਬਾਅਦ ਇਸ ਨੂੰ ਰੱਖ ਕੇ ਫਿਰ ਤੀਸਰੀ ਗੰਢ ਲੈਣੀ ਹੈ। ਤੀਸਰੀ ਗੰਢ ਤੇ ਲਿਖਣਾ ਹੈ ਮੰਗਲ ਦੋਸ਼। ਮੰਗਲ ਦੋਸ਼ ਲਿਖਣ ਤੋਂ ਬਾਅਦ ਇਸ ਹਲਦੀ ਦੀ ਗੰਢ ਨੂੰ ਤੁਸੀਂ ਉੱਥੇ ਹੀ ਰੱਖ ਦੇਣਾ ਹੈ ਤੇ ਚੌਥੀ ਗੰਢ ਚੁੱਕਣੀ ਹੈ। ਉਸ ਨੂੰ ਉਸ ਉੱਪਰ ਫਿਰ ਲਿਖਣਾ ਹੈ ਕਿ ਨਜ਼ਰ ਦੋਸ਼। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਧੀ ਜਾਂ ਪੁੱਤਰ ਦਾ ਕਿਸੇ ਪ੍ਰਕਾਰ ਦਾ ਵੀ ਜੇਕਰ ਕੋਈ ਨਜ਼ਰ ਦੋਸ਼ ਲੱਗਾ ਹੋਵੇਗਾ, ਇਹ ਲਿਖਣ ਨਾਲ ਜਿੰਨੀ ਵੀ ਨਜ਼ਰ ਦੋਸ਼ ਦੀ ਮਾੜੀ ਪ੍ਰਕਿਰਤੀ ਹੋਵੇਗੀ ਦੂਰ ਹੋ ਜਾਵੇਗੀ। ਇਸ ਤੋਂ ਬਾਅਦ ਸਾਧ ਸੰਗਤ ਜੀ ਤੁਸੀਂ ਪੰਜਵੀਂ ਹਲਦੀ ਦੀ ਗੰਢ ਚੁੱਕਣੀ ਹੈ, ਉਸ ਉੱਪਰ ਲਿਖ ਦੇਣਾ ਹੈ ਅੰਨੇ ਦੋਸ਼। ਕਹਿਣ ਤੋਂ ਭਾਵ ਕਿ ਅਨੇਕਾਂ ਪ੍ਰਕਾਰ ਦੇ ਦੋਸ਼, ਭਾਵੇਂ ਕਿੰਨਿਆਂ ਵੀ ਪ੍ਰਕਾਰ ਦੇ ਦੋਸ਼ ਹੋਣ, ਉਹ ਵੀ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋ ਜਾਣਗੇ, ਕਿਉਂਕਿ ਦੋਸ਼ ਬਹੁਤ ਪ੍ਰਕਾਰ ਦੇ ਹੁੰਦੇ ਹਨ। ਕਹਿਣ ਤੋਂ ਭਾਵ ਕਿਸੇ ਤਰ੍ਹਾਂ ਦਾ ਵੀ ਜੇਕਰ ਦੋਸ਼ ਹੋਵੇਗਾ, ਜੋ ਪੰਜਵੀਂ ਦੀ ਹਲਦੀ ਦੀ ਗੰਢ ਹੈ ਉਸ ਉੱਪਰ ਲਿਖ ਦੇਣਾ ਹੈ, ਉਹ ਤੁਹਾਡਾ ਕਿਸੇ ਪ੍ਰਕਾਰ ਦਾ ਦੋਸ਼ ਨੂੰ ਦੂਰ ਕਰ ਦੇਵੇਗੀ। ਸਾਧ ਸੰਗਤ ਜੀ 5 ਹਲਦੀ ਦੀਆਂ ਗੰਢਾਂ ਦੇ ਉੱਪਰ ਲਿਖਣ ਤੋਂ ਬਾਅਦ ਤੁਸੀਂ ਫਿਰ ਪੰਜੇ ਹੀ ਗੰਢਾਂ ਇਕੱਠੀਆਂ ਕਰ ਲੈਣੀਆਂ ਹਨ। ਇਕੱਠੀਆਂ ਕਰਨ ਤੋਂ ਬਾਅਦ ਜਿਹੜੀ ਤੁਸੀਂ ਮੌਲੀ ਲਈ ਸੀ, ਉਸ ਮੌਲੀ ਦੇ ਨਾਲ ਇਹਨਾਂ ਗੰਢਾਂ ਨੂੰ 7 ਵਾਰ ਉੱਪਰ ਲਪੇਟ ਦੇਣਾ ਹੈ। 7 ਵਾਰ ਲਪੇਟਣ ਤੋਂ ਬਾਅਦ ਮੌਲੀ ਜਿਹੜੀ ਵੱਧ ਜਾਂਦੀ ਹੈ ਉਸ ਨੂੰ ਤੋੜ ਦੇਣਾ ਹੈ, ਪਰ ਤੁਸੀਂ ਇਸ ਮੌਲੀ ਦੀ ਗੰਢ ਨਹੀਂ ਲਗਾਉਣੀ।
ਜੋ ਸਾਈਡ ਤੋਂ ਹੋਵੇਗੀ ਉਸੇ ਦੇ ਵਿੱਚ ਹੀ ਤੁਸੀਂ ਕਵਰ ਕਰ ਦੇਣੀ ਹੈ, ਅੰਦਰ ਵੱਲ ਨੂੰ ਧਾਗਾ ਕਰ ਦੇਣਾ ਹੈ। ਦੂਸਰੀ ਮੌਲੀ ਵਾਲੇ ਧਾਗੇ ਦੇ ਵਿੱਚ ਲਪੇਟ ਦੇਣਾ ਹੈ। ਇਸ ਤਰ੍ਹਾਂ ਇੱਕ ਗੁਠਲੀ ਜਿਹੀ ਮੌਲੀ ਦੀ ਤਿਆਰ ਹੋ ਜਾਵੇਗੀ। ਇਸ ਦੇ ਲਈ ਤੁਸੀਂ ਪੀਲੇ ਰੰਗ ਦਾ ਕੱਪੜਾ ਜੇਕਰ ਲੜਕੀ ਦੇ ਲਈ ਕਰ ਰਹੇ ਸੀ ਤਾਂ ਪੀਲੇ ਰੰਗ ਦੇ ਕੱਪੜੇ ਨੂੰ, ਲੜਕੇ ਦੇ ਲਈ ਕਰੋਗੇ ਤਾਂ ਸਫੇਦ ਰੰਗ ਦਾ ਰੁਮਾਲ ਜਿਹਾ ਕੱਪੜਾ ਹੋਵੇਗਾ। ਤੁਸੀਂ ਇਹ ਹਲਦੀ ਦੀਆਂ ਗੰਢਾਂ ਦੇ ਵਿੱਚ ਜਿਹੜੀ ਮੌਲੀ ਲਪੇਟ ਕੇ ਰੱਖੀ ਸੀ, ਤੁਸੀਂ ਕੀ ਕਰਨਾ ਹੈ ਕਿ ਇੱਦਾਂ ਹੀ ਰੱਖ ਦੇਣਾ ਹੈ। ਰੁਮਾਲ ਵਿੱਚ ਰੱਖਣ ਤੋਂ ਬਾਅਦ ਚੰਗੀ ਤਰ੍ਹਾਂ ਕਵਰ ਕਰ ਦੇਣਾ ਹੈ ਤਾਂ ਕਿ ਹਲਦੀ ਦੀਆਂ ਗੰਢਾਂ ਦਿਖਾਈ ਨਾ ਦੇਣ। ਫਿਰ ਗੰਢ ਮਾਰ ਦੇਣੀ ਹੈ। ਸਿਰਫ ਇੱਕ ਗੰਢ ਲਗਾਉਣੀ ਹੈ, ਦੂਸਰੀ ਨਹੀਂ ਲਗਾਉਣੀ। ਇੰਨਾ ਕਰਨ ਤੋਂ ਬਾਅਦ ਵਿੱਚ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਵਿਆਹ ਸ਼ਾਦੀ ਲਈ ਜੇਕਰ ਉਪਾਅ ਕਰ ਰਹੇ ਹੋ, ਇਸ ਜਿਹੜੀ ਗੰਢ ਮਾਰ ਕੇ ਪੋਟਲੀ ਤਿਆਰ ਕੀਤੀ ਸੀ, ਇਸ ਪੋਟਲੀ ਨੂੰ ਤੁਸੀਂ ਜੇਕਰ ਤੁਹਾਡੇ ਬੱਚੇ ਘਰ ਵਿੱਚ ਹਨ ਤਾਂ ਤੁਸੀਂ ਇੱਕ ਵਾਰ ਉਹਨਾਂ ਦੇ ਮੱਥੇ ਨੂੰ ਛੁਹਾ ਦੇਣੀ ਹੈ। ਜੇਕਰ ਬੱਚੇ ਘਰ ਵਿੱਚ ਨਹੀਂ ਹਨ ਤਾਂ ਤੁਸੀਂ ਇਸ ਪੋਟਲੀ ਨੂੰ ਆਪਣੇ ਬੇਟੇ ਜਾਂ ਬੇਟੀ ਜਿਸ ਦੇ ਲਈ ਕਰ ਰਹੇ ਹੋ ਉਹਦੀ ਫੋਟੋ ਦੇ ਨਾਲ ਟੱਚ ਕਰ ਸਕਦੇ ਹੋ। ਇੰਨਾ ਕਰਨ ਤੋਂ ਬਾਅਦ ਜਿਹੜਾ ਤੁਹਾਡੇ ਘਰ ਵਿੱਚ ਪੂਜਾ ਸਥਾਨ ਬਣਿਆ ਹੋਵੇਗਾ, ਉੱਥੇ ਕੋਈ ਤਸਵੀਰ ਪਈ ਹੋਵੇਗੀ। ਜਿਹੜੇ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ ਉਹਨਾਂ ਦੀ ਤਸਵੀਰ ਦੇ ਪਿੱਛੇ ਇਸ ਪੋਟਲੀ ਨੂੰ ਰੱਖ ਦੇਣਾ ਹੈ। ਇਸ ਪੋਟਲੀ ਨੂੰ ਤੁਸੀਂ ਰੋਜ਼ ਵੇਖਣਾ ਹੈ। ਇੰਨਾ ਕਰਨ ਦੇ ਬਾਅਦ ਤੁਸੀਂ ਆਪਣੇ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਜੋ ਵੀ ਤੁਸੀਂ ਇਹ ਉਪਾਅ ਕੀਤਾ, ਇਹ ਤੁਸੀਂ ਪੂਰੇ ਵਿਸ਼ਵਾਸ ਤੇ ਭਾਵਨਾ ਨਾਲ ਕੀਤਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਜੀ, ਤੁਹਾਡੀ ਜੋ ਵੀ ਇੱਛਾ ਅਰਦਾਸ ਬੇਨਤੀ ਹੋਵੇਗੀ, ਪਰਮਾਤਮਾ ਜੀ ਅਸੀਂ ਜਿਹੜਾ ਵੀ ਉਪਾਅ ਕੀਤਾ ਹੈ ਜਾਂ ਕਰ ਰਹੇ ਹਾਂ, ਤੁਸੀਂ ਉਸ ਨੂੰ ਪੂਰਾ ਕਰ ਦੇਣਾ। ਤੁਸੀਂ ਇਸ ਤਰੀਕੇ ਦੇ ਨਾਲ ਅਰਦਾਸ ਬੇਨਤੀ ਕਰਨੀ ਹੈ ਪਰਮਾਤਮਾ ਜੀ ਦੇ ਅੱਗੇ ਕਿ ਜੇਕਰ ਮੇਰੇ ਧੀ ਜਾਂ ਪੁੱਤ ਦੀ ਕੁੰਡਲੀ ਵਿੱਚ ਕੋਈ ਵੀ ਦੋਸ਼ ਹੈ, ਉਸ ਦਾ ਨਾਸ਼ ਹੋ ਜਾਵੇ। ਇਸ ਤੋਂ ਬਾਅਦ ਜਿੰਨਾ ਸਮਾਂ ਤੁਹਾਡੇ ਲੜਕੇ ਜਾਂ ਲੜਕੀ ਦਾ ਰਿਸ਼ਤਾ ਨਹੀਂ ਹੁੰਦਾ, ਓਨਾ ਸਮਾਂ ਤੁਸੀਂ ਇਸ ਪੋਟਲੀ ਨੂੰ ਹਰ ਰੋਜ਼ ਵੇਖਣਾ ਹੈ, ਪਰ ਟੱਚ ਨਹੀਂ ਕਰਨਾ। ਤੁਹਾਡੇ ਧੀ ਜਾਂ ਪੁੱਤਰ ਦਾ ਜਦੋਂ ਵੀ ਰਿਸ਼ਤਾ ਤੈਅ ਹੋ ਜਾਂਦਾ ਹੈ, ਸਾਰੀ ਗੱਲ ਪੱਕੀ ਹੋ ਜਾਂਦੀ ਹੈ, ਮੈਰਿਜ ਦੀ ਡੇਟ ਫਿਕਸ ਹੋ ਜਾਂਦੀ ਹੈ, ਉਸ ਤੋਂ ਬਾਅਦ ਤੁਸੀਂ ਇਸ ਪੋਟਲੀ ਨੂੰ ਗੁਪਤ ਵਿਧੀ ਦੇ ਨਾਲ ਚੁੱਕ ਕੇ ਬਿਨਾਂ ਕਿਸੇ ਨੂੰ ਦੱਸੇ ਘਰ ਤੋਂ ਦੂਰ, ਜਿੱਥੇ ਵੀ ਨੇੜੇ ਪਾਣੀ ਚੱਲਦਾ ਹੋਵੇ, ਨਹਿਰ, ਨਦੀ ਜਾਂ ਨਾਲਾ ਹੋਵੇ, ਜੇਕਰ ਤੁਹਾਡੇ ਘਰ ਦੇ ਵਿੱਚ ਵੀ ਪਾਣੀ ਚੱਲਦਾ ਕਿਤੇ ਵਗਾ ਸਕਦੇ ਹੋ ਤੁਸੀਂ ਉੱਥੇ। ਜੇਕਰ ਪਾਣੀ ਕਿਧਰੇ ਵੀ ਵਗਦਾ ਨਹੀਂ ਦਿਸਦਾ, ਤੁਸੀਂ ਕਿਸੇ ਵੀ ਦਰਖਤ ਦੇ ਕੋਲ ਜਾ ਕੇ, ਘਰ ਦੇ ਨੇੜੇ ਜੇਕਰ ਪਿੱਪਲ ਦਾ ਰੁੱਖ ਹੋਵੇ ਤੇ ਉਸ ਰੁੱਖ ਦੇ ਹੇਠਾਂ ਇਸ ਪੋਟਲੀ ਨੂੰ ਖੋਲ੍ਹ ਕੇ ਰੱਖ ਦੇਣਾ ਹੈ। ਜੇਕਰ ਪਿੱਪਲ ਦਾ ਦਰਖਤ ਨਾ ਵੀ ਹੋਵੇ, ਕੋਈ ਵੀ ਦਰਖਤ ਹੋਵੇ, ਉਸ ਦੇ ਥੱਲੇ ਵੀ ਇਸ ਪੋਟਲੀ ਨੂੰ ਖੋਲ੍ਹ ਕੇ ਰੱਖ ਕੇ ਆ ਸਕਦੇ ਹੋ। ਇਸ ਉਪਾਅ ਨੂੰ ਬਹੁਤ ਹੀ ਜਲਦੀ ਤੁਹਾਨੂੰ ਚਮਤਕਾਰੀ ਫਾਇਦੇ ਸਾਬਿਤ ਹੋ ਜਾਣਗੇ।
ਇੱਕ ਵਾਰ ਇਸ ਉਪਾਅ ਨੂੰ ਅਜਮਾ ਕੇ ਵੇਖ ਲੈਣਾ। ਸਾਧ ਸੰਗਤ ਜੀ, ਬੜਾ ਹੀ ਕਾਰਗਰ ਤੇ ਘਰੇਲੂ ਉਪਾਅ ਹੈ, ਜਿਸ ਨੂੰ ਘਰ ਬੈਠਿਆਂ ਹੀ ਇਸ ਉਪਾਅ ਨੂੰ ਕਰਨ ਦੇ ਨਾਲ ਬਹੁਤਾ ਖਰਚ ਤੁਹਾਡਾ ਨਹੀਂ ਲੱਗੇਗਾ, ਤੁਹਾਨੂੰ ਕਿਧਰੇ ਵੀ ਬਾਹਰ ਜਾਣ ਦੀ ਜ਼ਰੂਰਤ ਨਹੀਂ ਪਵੇਗੀ। ਤੇ ਸਾਧ ਸੰਗਤ ਜੀ, ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਇਸ ਉਪਾਅ ਨੂੰ ਤੁਸੀਂ ਆਪਣੇ ਪਰੇਸ਼ਾਨੀਆਂ ਦਾ ਖਾਤਮਾ ਕਰਨ ਲਈ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।